ਸੋ ਇਸ ਕਰਕੇ ਤਿਆਰੀ ਕਰ ਲਓ। ਮੇਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ 1000, 2000 ਬੰਦਾ ਆਉਣਾ ਚਾਹੀਦਾ। ਠੀਕ ਹੈ ਜੀ। ਆ ਮੈਂ ਇਸ ਵੇਲੇ ਉੱਪਰ ਬਿਆਸ ਦੇ ਨੇੜੇ ਖੜਾ, ਤਾਂ ਸਾਰਿਆਂ ਨੂੰ ਸਾਡੀ ਬੇਨਤੀ ਆ ਵੀ ਇਹ ਕਾਫਲਾ ਸ਼ੁਰੂ ਹੋਣ ਲੱਗਾ ਵਾ। ਤੋ ਕਾਫਲਾ ਸ਼ੁਰੂ
ਬੇਨਤੀ ਆ, ਬੇਨਤੀ ਆ, ਬੇਨਤੀ ਆ,
ਕਾਫਲਾ ਜਾਣ ਲੱਗਾ ਵਾ।
ਪਿਛਲੇ ਬੰਨੇ ਲੈ ਕੇ ਜਾਓ।
ਤੇ ਬੇਨਤੀ ਮੈਂ ਤੁਹਾਨੂੰ ਦੱਸਦਾ ਵੀ ਇਹ ਕੀ ਕੁਝ ਹੈਗਾ ਇੱਥੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣੇ, ਹੁਣੇ।
ਬੈਕ ਲਿਆਓ, ਬੈਕ ਲਿਆਓ, ਮੈਂ ਕਹਿ ਰਿਹਾ, ਬੇਨਤੀ ਮੈਨੂੰ, ਬੈਕ ਲਿਆ ਕੇ।
ਆਹ ਦੇਖੋ, ਇੱਧਰ ਬਿਆਸ ਦਰਿਆ ਵਾ, ਆਹ ਬਿਆਸ ਦੀ ਟਰਾਲੀ ਜਾਣ ਡਈ ਆ, ਆਹ ਬਿਆਸ ਆ। ਇੱਧਰ ਭਾਈ ਅੰਮ੍ਰਿਤਸਰ ਆ, ਇੱਧਰ ਅੰਮ੍ਰਿਤਸਰ ਆ, ਅੰਮ੍ਰਿਤਸਰ ਜਿੱਥੋਂ ਆ ਇੱਧਰ ਕਾਫਲਾ। ਜੇ ਤੁਹਾਨੂੰ ਮੈਂ ਮਾੜਾ ਜਿਹਾ ਇੰਨਾ ਸਾਡਾ ਵੀ ਕੈਮਰਾ ਵੱਡਾ, ਦੇਖਿਓ, ਆਹ ਟਰੈਕਟਰ ਟਰਾਲੀਆਂ, ਆਹ ਦੇਖਿਓ, ਤੁਹਾਨੂੰ ਕਿਲੋਮੀਟਰਾਂ ਤੱਕ ਟਰੈਕਟਰ ਟਰਾਲੀਆਂ, ਆਹ ਦੇਖਿਓ, ਤੁਹਾਨੂੰ ਦਿਖਦੀਆਂ ਹੋਣਗੀਆਂ, ਆਹ ਦੇਖੋ ਕਿਲੋਮੀਟਰਾਂ ਤੱਕ, ਜਿੱਥੋਂ ਤੱਕ ਸਾਡਾ ਕੈਮਰਾ ਜਾਂਦਾ, ਇੱਥੋਂ ਤੱਕ ਟਰੈਕਟਰ ਟਰਾਲੀਆਂ। ਦੂਜੀ ਲਾਈਨ ਜੇ ਮੈਨੂੰ ਨਜ਼ਰ ਆ ਜੇ, ਇਹ ਤੋਂ ਅਗਾਂਹ ਫੇਰ ਇੱਥੇ ਦੂਜੀ ਲਾਈਨ, ਆਹ ਦੇਖ ਰਹੇ ਹੋਗੇ ਤੁਸੀਂ, ਆਹ ਦੂਸਰੀ ਲਾਈਨ, ਆਹ ਟਰੈਕਟਰ ਟਰਾਲੀਆਂ, ਠੀਕ ਹੈ ਜੀ। ਆਹ ਗੋਭੀ ਵਾਲੀ ਟਰਾਲੀ ਪਈ ਪਛਾਂ ਮੋੜੀ ਆ ਵੀ ਕਾਫਲਾ ਤੋਂ ਇੱਥੋਂ ਚੜ੍ਹਨ ਲੱਗਾ। ਭਰਾਓ, ਤੁਹਾਡੇ ਕਿਸਾਨਾਂ ਨੇ ਲੱਖਾਂ ਦਾ ਤੇਲ ਫੂਕ ਕੇ ਚੜ੍ਹਨਾ, ਵੇਖਣੋਂ ਨਾ ਹਟਿਓ, ਇਹਨੂੰ ਵੇਖਣੋਂ ਨਾ ਹਟਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, 5000, 10,000 ਬੰਦਾ ਇਹਨੂੰ ਅੱਜ ਵੇਖੇ ਔਰ ਵੱਧ ਤੋਂ ਵੱਧ ਚੱਲੇ ਬਈ। ਸਾਡੀ ਬੇਨਤੀ ਆ ਇੱਥੇ ਮਸਾਣੀਆਂ ਸਾਹਿਬ, ਅਸੀਂ ਚੇਚੇ ਸੱਦੇ ਆ ਬਈ, ਗੁਰਦਾਸਪੁਰ ਦੇ ਵੱਡੇ ਲੀਡਰ ਨੇ ਸਾਡੇ ਸੂਬੇ ਦੇ, ਹਰੜ ਸਾਹਿਬ ਆ, ਇੱਧਰ ਡਾਕਟਰ ਸਾਹਿਬ ਚਾੜ੍ਹੇ ਆ, ਹੋਰ ਲੀਡਰ ਵੀ ਸਾਡੇ ਕੋਲ ਆਓ, ਆਪਣੇ ਕਲੇਰਵਾਲਾ ਸਾਹਿਬ ਆ ਖਲੋਤਾ ਪ੍ਰਧਾਨ ਤੇ ਹੋਰ ਲੀਡਰ ਵੀ, ਲੋਪੋਕੇ ਸਾਹਿਬ ਆ, ਸਾਰੇ ਲੀਡਰ ਚੱਲੇ। ਹੁਣ ਕਾਫਲਾ ਸ਼ੁਰੂ ਹੋਣਾ। ਸਾਡੀ ਬੇਨਤੀ ਆ ਵੱਧ ਤੋਂ ਵੱਧ 10 ਬੰਦੇ ਹਾਲੇ ਦੇਖ ਰਹੇ ਆ, ਵੱਧ ਤੋਂ ਵੱਧ 50, 100, 200, 500, 1000, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲੀਅਨ ਚੱਲਣਾ ਚਾਹੀਦਾ ਹੈ ਕਿਸਾਨਾਂ ਦਾ ਅੱਜ ਦਾ ਜਿਹੜਾ ਕਾਫਲਾ ਰਵਾਨਾ ਹੋ ਰਿਹਾ, ਤਾਂ ਜੋ ਪੂਰੀ ਦੁਨੀਆ ਨੂੰ ਵਿਖਾ ਸਕੀਏ ਵੀ ਕਿਵੇਂ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਵਾ ਅੰਦੋਲਨ ਆਪਾਂ ਸ਼ੁਰੂ ਕੀਤਾ ਹੈਗਾ ਵਾ। ਠੀਕ ਆ ਕਲੇਰਵਾਲਾ ਜੀ, ਕਿੰਨਾ ਟਾਈਮ ਹੋ ਗਿਆ? ਤਾਂ 40, 5 ਮਿੰਟ ਰਹਿ ਗਏ। 5 ਮਿੰਟਾਂ 'ਚ ਇਹ ਕਾਫਲਾ ਜਿਹੜਾ ਵਾ ਆਪਣੀ ਰਵਾਨਗੀ ਪਾ ਦੇਣੀ ਆ। ਠੀਕ ਆ ਜੀ, ਇਸ ਕਰਕੇ ਤੁਹਾਨੂੰ ਕੱਲਾ ਦਿਖਾਵਾਂਗੇ ਮੇਰੇ ਵੀਰ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ ਸਾਥੋਂ। ਠੀਕ ਆ ਜੀ, ਸਾਰਾ ਕਾਫਲਾ ਨਹੀਂ ਵਿਖਾਲਿਆ ਜਾਣਾ, ਇਹ ਥੋੜਾ ਕਾਫਲਾ ਅਸੀਂ ਵਿਖਾ ਸਕਾਂਗੇ। ਮੇਰੇ ਮਗਰ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ, ਬਿਆਸ ਤੇ ਖੜਾ ਵਾਂ। ਜਿੰਨਾ ਸਾਥੋਂ ਵਿਖਾਲਿਆ ਗਿਆ, ਅਸੀਂ ਓਨਾ ਵਿਖਾ ਲਾਂਗੇ। ਹਾਂ।
ਆਪਣਾ ਲੋਪੋਕੇ ਸਾਹਿਬ, ਹਾਂ। ਧਿਆਨ ਮਾਰ ਲਈਏ, ਠੀਕ ਆ। ਕੋਈ ਬੰਦਾ ਕੋਈ ਖੜਾ ਹੋਵੇ।
ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੋਵੇਂ ਪਾਸੇ ਵਿਖਾ ਲਾਂਗੇ।
ਆਪਣੇ
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ 1000, 2000, ਜਿਹੜਾ ਚੈਨਲ ਨਹੀਂ ਆਇਆ ਸਾਨੂੰ ਵਿਖਾਉਣ, ਉਹ ਵੀ ਭਰਾਓ ਬਾਹਰ ਆ ਜੇ। ਠੀਕ ਆ, ਇੰਨਾ ਸ਼ੇਅਰ ਕਰ ਦਿਓ, ਅੱਜ ਵਿਖਾ ਦਿਓ ਦੁਨੀਆ ਨੂੰ ਵੀ ਫੇਰ ਚੱਲੇ ਆ, ਨਾ ਅੱਕੇ ਆ, ਨਾ ਥੱਕੇ। ਜਿਹੜਾ ਆਂਹਦਾ ਮੋਦੀ ਮੰਨਦਾ ਨਹੀਂ, ਮਨਾ ਕੇ ਛੱਡਾਂਗੇ, ਮੰਨੂ ਕਿਉਂ ਨਾ? ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਧੇਰ ਪੰਧੇਰ ਪੇਜ ਤੇ ਚੱਕ ਦਿਓ ਫੱਟੇ ਬਾਈ, ਸੁੱਕ ਦਿਓ। ਇਸ ਕਰਕੇ ਮੇਰੇ ਵੀਰ, ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਪੂਰੇ ਦੇਸ਼ ਦੀ ਆ, ਜਿਹੜੇ ਅੱਗੇ ਹੋ ਕੇ ਸਾਡੇ ਕਿਸਾਨ ਲੜ ਰਹੇ ਆ। ਮਜ਼ਦੂਰਾਂ ਤੇ ਵੱਡਾ ਹਮਲਾ ਵਾ, ਉਹਦੀ ਲੜਾਈ ਲੜ ਰਹੇ ਆ। ਦੁਕਾਨਦਾਰਾਂ ਤੇ ਵੱਡਾ ਹਮਲਾ, ਵੱਡੇ ਮੌਲਾਂ ਨੇ ਸਭ ਕੁਝ ਸਾਡਾ ਖਾ ਕੇ ਲੈ ਜਾਣਾ ਵਾ, ਉਹਦੀ ਲੜਾਈ ਲੜ ਰਹੇ ਆ। ਠੀਕ ਹੈ ਜੀ, ਖੇਤੀ ਸੈਕਟਰ ਨੂੰ ਬਚਾਉਣ ਦਾ ਸਵਾਲ ਆ, ਮੁਲਾਜ਼ਮਾਂ ਦੀ ਲੜਾਈ ਲੜ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੋੜੇ ਟਾਈਮ ਬਾਅਦ ਆਪਾਂ ਸ਼ੁਰੂ ਆ, ਚੈਨਲ ਵਾਲੇ ਆਏ ਵੀ ਆਏ ਆ, ਉਹ ਕਹਿੰਦੇ ਸਾਨੂੰ ਵੀ ਵਿਖਾ ਦਿਓ। ਆਹ ਵੀ ਮੀਡੀਆ ਦਾ ਧੰਨਵਾਦ ਆ ਜੀ। ਆਹ ਵੇਖੋ ਬਈ, ਆਹ ਭਾਈ, ਹਾਂ, ਮੀਡੀਆ ਦੀ ਲੜਾਈ ਵੀ ਲੜਦੇ ਅਸੀਂ ਬਾਈ। ਠੀਕ ਆ ਜੀ। ਆਹ ਦੋ ਸਿੰਘ ਬਾਈ ਉੱਪਰ ਚੜ੍ਹੇ ਆ ਬਾਈ, ਧੰਨਵਾਦ ਇਹਨਾਂ ਦਾ ਵੀ। ਜਿਹੜੇ ਮੀਡੀਆ ਵਾਲੇ ਅੱਜ ਆਏ, ਇਹਨਾਂ ਦਾ ਵੀ ਧੰਨਵਾਦ ਭਰਾਓ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਜੀ, ਚੱਲੀਏ ਜੀ। ਨਹੀਂ, ਨਹੀਂ, ਠੀਕ ਆ, ਠੀਕ ਆ, ਇੱਥੇ ਉਹ ਗੱਡੀ ਕੋਈ, ਸਭ ਠੀਕ ਆ। ਚਲੋ ਵੀ ਚੱਲ ਬਈ, ਆ ਚੱਲਿਆ ਜੇ ਬਈ, ਆ ਚੱਲਿਆ ਜੇ। ਕੋਈ ਨਹੀਂ, ਕੋਈ ਨਹੀਂ। ਚੱਲਿਆ ਜੇ ਬਈ, ਆ ਚੱਲੇ, ਹੌਲੀ ਹੌਲੀ ਬਈ, ਹੌਲੀ ਹੌਲੀ, ਬੋਲ ਬੋਲ, ਹੌਲੀ ਬੋਲ, ਬੋਲਣਾ ਬਿਲਕੁਲ ਸਲੋ ਸਲੋ।
ਚਲੋ ਜੀ, ਇੱਥੋਂ ਜਿਹੜਾ ਨਿਕਲਣਾ ਵਾ ਕਾਫਲਾ, ਕਹਿ ਲਈਏ ਵੀ ਪਹਿਲੇ ਗੇਅਰ 'ਚ ਹੀ ਨਿਕਲੇ।
ਹਾਂ, ਪਹਿਲੇ ਗੇਅਰ 'ਚ ਹੀ। ਬੱਗਾ।
ਸਾਰ ਭਜਾਇਆ ਨਾ ਜਾਵੇ, ਤਾਂ ਕਿ ਪਿੱਛੋਂ ਲਾਈਨ ਜੇ
ਆ ਚੱਲਿਆ ਜੇ ਵੀ ਮਹਿੰਦਰਾ 275।
ਬਿਲਕੁਲ ਸਲੋ।
ਚੱਲਿਆ ਜੇ ਸ਼ੰਭੂ ਨੂੰ ਬਈ, ਆ ਜਾਓ ਬਈ ਸ਼ੰਭੂ ਨੂੰ ਮਿਲਣ।
ਵਲੰਟੀਅਰ ਵੀ ਖੜ ਜਾਣ, ਕਲੇਰ ਵਾਲਾ ਜੀ, ਤੁਸੀਂ ਖੜ ਜਾਓ ਇੱਥੇ ਟਰੈਕਟਰਾਂ ਨੂੰ।
ਸਲੋ ਸਲੋ, ਪਰਲੇ ਬੰਨੇ।
ਸਪੀਕਰ ਵੀ ਨਹੀਂ ਸੁਣਦੇ ਕਿਸੇ ਵੇਲੇ।
ਚਲੋ ਬਈ।
ਪਹਿਲੇ ਗੇਅਰ 'ਚ ਪਾ ਕੇ।
ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ।
ਪਹਿਲੇ ਗੇਅਰ 'ਚ ਪਾ ਕੇ ਜਿਹੜਾ ਕਾਫਲਾ ਵਾ।
ਹੌਲੀ ਵੀ, ਸਲੋ ਬਈ, ਸਲੋ ਬਈ, ਸਲੋ ਬਈ। ਸਲੋ ਬਈ। ਆ ਚੱਲਿਆ ਜੇ ਬਈ, ਆ ਚੱਲਿਆ ਜੇ, ਵਿਖਾ ਦਿਓ ਬਈ। ਮਹਿੰਦਰਾ 266 DI ਦੀ ਬਈ ਇਹ। ਇਹਦੇ ਮਗਰ ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ ਬਈ। ਰਵਾਨਾ ਹੁੰਦਾ ਹੋਇਆ ਕਾਫਲਾ। ਏਦਾਂ ਹੀ ਇੱਕ ਸਾਲ। ਆ ਜੇ 5620 ਨਿਊ ਹਾਲੈਂਡ, ਨਿਊ ਹਾਲੈਂਡ ਆ ਚੱਲਿਆ ਜੇ ਵੀ ਸ਼ੇਰ। ਠੀਕ ਆ ਜੀ।
ਕੰਟਰੋਲ ਕਰਿਓ ਪਰਿਓਂ।
ਬਿਲਕੁਲ ਸਲੋ ਸਲੋ ਭਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਰਕਾਰ ਕਿੰਨਾ ਕੁ ਚੱਲਣ ਦਿੰਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੇਖਣੋਂ ਨਾ ਹਟੋ ਮੇਰੇ ਵੀਰ।
ਆਪਣੇ ਖੱਬੇ ਪਰਲੀ ਲੇਨ ਦੇ ਵਿੱਚ ਨਹੀਂ ਜਾਣਾ।
ਆ ਚੱਲਿਆ ਜੇ ਮੇਰੇ। ਠੀਕ ਆ ਜੀ।
ਚੜ੍ਹਨਾ ਵਾ ਟਰੈਕ ਤੇ।
ਆ ਚੱਲਿਆ ਜੇ।
ਰਹਿਣਾ ਵਾ।
575 DI Mahindra ਬੱਗੇ ਵਾਲਿਆਂ ਦਾ ਬਈ। ਠੀਕ ਆ ਜੀ, ਦੋ ਦੋ ਟਰੈਕਟਰ ਟਰਾਲੀਆਂ, ਦੋ ਦੋ ਟਰੈਕਟਰ ਟਰਾਲੀਆਂ ਬਈ, ਦੋ ਦੋ ਟਰੈਕਟਰ ਟਰਾਲੀਆਂ ਬਈ।
ਪਿਛਲੇ ਬੰਨੇ ਵਾਲੀ।
ਠੀਕ ਆ ਜੀ।
ਕੋਈ ਨਹੀਂ, ਉਰਲੇ ਟਰੈਕ ਦੇ।
ਆ ਬਈ।
ਪਰਲੇ ਟਰੈਕ ਤੇ ਕਰੀ ਜਾਓ।
ਮੈਸੀ ਫਰੀਡਮ, ਮੈਸੀ ਫਰੀਡਮ ਬਈ।
ਆ ਦੇਖੋ ਜੀ।
ਠੀਕ ਆ ਜੀ, ਆ ਚੱਲਿਆ ਜੀ। ਬਾਲਣ ਆ ਜਿਹੜਾ ਸਿਆਲ ਚ ਕੰਮ ਆਉਣਾ। ਪਰ ਇਹ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੱਲੇ 60 ਬੰਦੇ ਵੇਖਣ ਡਏ ਆ, 200-400 ਬੰਦਾ ਵੇਖੇ ਬਈ।
ਪਰਲੇ ਟਰੈਕ।
ਵੱਧ ਤੋਂ ਵੱਧ। ਆ ਚੱਲਿਆ ਜੇ ਸਵਰਾਜ, ਲਾਈਨ ਤੁਰੀ ਜਾਂਦੀ ਹੈ, ਜਿੰਨਾ ਵਿਖਾ ਸਕਦੇ ਵਿਖਾ ਲਾਂਗੇ ਅਸੀਂ। ਠੀਕ ਆ, ਠੀਕ ਆ। ਆ ਚੱਲਿਆ ਜੀ, ਆ ਚੱਲਿਆ ਜੇ ਫਾਰਮ ਟਰੈਕ 60। ਠੀਕ ਆ, 74 ਚਲੇ ਗਏ ਜੀ, 700 ਬੰਦਾ ਚਾਹੀਦਾ, ਖਿੱਚ ਦਿਓ ਮੇਰੇ ਵੀਰ ਕੰਮ।
ਵੱਧ ਤੋਂ ਵੱਧ ਗਿਣਤੀ ਆ ਬਜ਼ੁਰਗ ਬੈਠੇ ਵਿੱਚ ਰਜਾਈਆਂ ਲੈ ਕੇ।
ਜਾਣ ਦਿਓ, ਜਾਣ ਦਿਓ।
ਠੀਕ ਹੈ ਜੀ।
ਚੱਲ ਜਾਣ ਦਿਓ ਥੋੜਾ।
ਹਾਂ, ਕੋਈ ਨਹੀਂ, ਕੋਈ ਨਹੀਂ। ਮਹਿੰਦਰਾ 275 ਆ, ਸ਼ਹੀਦ ਸ਼ੁਭਕਰਨ ਦਾ ਪੋਸਟਰ ਲਾਇਆ ਹੋਇਆ ਵਾ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਚੱਲੀਆਂ ਡਬਲ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਰਜਨ ਚੱਲਿਆ ਬਈ, ਪਿੰਡ ਜਹਾਂਗੀਰ ਦਾ, ਕੱਥੂ ਨੰਗਲ ਜ਼ੋਨ। ਆ ਚੱਲੇ ਜੇ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਠੀਕ ਆ, ਆ ਫੇਰ ਬਾਲਣ ਭਰਿਆ ਹੋਇਆ। 100, 200, 300, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਸੋ ਇਸ ਕਰਕੇ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ।
ਜੀ, ਧਿਆਨ ਨਾਲ।
ਸ਼ੇਅਰ ਕਰ ਦਿਓ। ਇਹੋ ਮੀਡੀਆ ਸਾਥੋਂ ਤੁਹਾਡਾ ਦਿੱਤਾ ਭਰਾਓ। 5000 ਬੰਦਾ ਦੇਖਿਆ। ਚੱਲਿਆ ਜੇ ਮਹਿੰਦਰਾ, ਇਹ ਨਵਾਂ ਹੀ ਰੰਗ ਕਰਾਇਆ ਬਈ। ਠੀਕ ਆ, ਆ ਫੇਰ ਦੋ ਟਰੈਕਟਰ ਟਰਾਲੀਆਂ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਮਹਿੰਦਰਾ 265, ਠੀਕ ਆ, ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, 500, 1000 ਬੰਦਾ ਦੇਖੇ ਮੇਰੇ ਵੀਰੋ। ਅੱਜ ਕਿਹਾ ਸੀ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਆ ਬਈ। ਆਪਣੇ ਫਾਰਮ ਟਰੈਕ 60 ਆ, ਟਾਹਲੀ ਸਾਹਿਬ ਜ਼ੋਨ, ਠੀਕ ਆ, ਉਦੋਕੇ ਪਿੰਡ ਅੰਮ੍ਰਿਤਸਰ ਦਾ ਬਾਈ। ਚਲੋ ਵੀ ਚਲੋ, ਆ ਚੱਲਿਆ ਜੇ ਪੁਰਾਣਾ ਇੰਟਰਨੈਸ਼ਨਲ ਲੱਗਦਾ ਵਾ ਮਹਿੰਦਰਾ, ਆਡਾ ਟਰੈਕਟਰ ਆ। ਸੋ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੇਅਰ ਕਰੀ ਜਾਓ। 112 ਹੋ ਗਏ, 1012 ਚਾਹੀਦਾ ਬਾਈ, ਖਿੱਚ ਦਿਓ ਕੰਮ। ਆ ਚੱਲਿਆ ਜੇ ਮਹਿੰਦਰ 275, ਵੇਖਣਾ ਨਾ ਹਟਿਓ, ਵੇਖਣਾ ਨਾ ਹਟਿਓ, ਘੱਟੋ ਘੱਟ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਤਿੰਨ ਟਰੈਕਟਰ ਟਰਾਲੀਆਂ ਬਈ, ਆਹ ਵੇਖੋ, ਆਹ ਰੇਲ ਗੱਡੀ ਚੱਲਣ ਡਈ ਬਈ, ਆਹ ਤਿੰਨ ਬਈ। ਠੀਕ ਆ ਜੀ, ਹਾਂਜੀ, ਆ ਚੱਲ ਰਿਹਾ ਬਈ, ਟਰੈਕਟਰਾਂ ਦੀ ਲਾਈਨ ਤੁਰੀ ਆਉਂਦੀ ਆ, ਵੇਖ ਲਓ। ਵੱਧ ਤੋਂ ਵੱਧ 744, ਸ਼ਾਬਾਸ਼ ਏ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ।
ਥੱਲੇ ਵਾਲੇ ਟਰੈਕ 'ਚ ਰਹਿਣਾ ਆ।
ਆ ਚੱਲਿਆ 744, ਆ ਚੱਲਿਆ ਜੀ। ਠੀਕ ਹੈ ਜੀ, ਇੱਧਰ ਵੀ ਤੁਹਾਨੂੰ ਟਰੈਕਟਰਾਂ ਦੀ ਲਾਈਨ ਦਿਖੂਗੀ ਬਿਆਸ ਵਾਲੇ ਪਾਸੇ। ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਸਲੋ ਜੀ, ਸਲੋ। ਜੋ ਟਰੈਕ ਤੇ ਚੜ੍ਹਨਾ, ਆਪਣੇ ਵਾਲੇ ਟਰੈਕ ਤੇ ਚੜ੍ਹਨਾ, ਪਰਲੇ ਟਰੈਕ ਤੇ।
ਸਲੋ ਕਰਾ ਮਗਰ ਤੇ ਕਰਾ ਉਹ ਗੈਪ। ਹਾਂਜੀ, ਸਲੋ ਚਲੋ ਵੀ, ਸਲੋ ਸਲੋ ਚਲੋ। ਉਹਨੇ ਮੇਰੇ ਵੱਲ ਵੇਖਣਾ ਵੀ ਤੂੰ ਵੀ ਨਾ ਧਿਆਨ ਮੇਰੇ ਵੱਲ ਕਲੇਰ ਵੱਲ ਧਿਆਨ ਰੱਖੋ, ਮੇਰੇ ਵੱਲ ਥੋੜਾ ਜਿਹਾ।
ਕਲੇਰ ਬਾਲਾ ਜੀ।
ਹਾਂਜੀ ਭਾਈ, ਸਲੋ ਸਲੋ।
ਪਿੱਛੇ।
ਹਾਂਜੀ।
ਸਲੋ ਸਲੋ, ਰੋਕੇ।
ਹਾਂ, ਮਗਰਲਾ ਰੋਕ। ਚਲੋ ਚਲੋ, ਤੁਰੇ ਚਲੋ, ਥੋੜਾ ਥੋੜਾ, ਥੋੜਾ ਥੋੜਾ। ਵਧੀਆ ਵਧੀਆ ਵੀ 130 ਹੋ ਗਿਆ।
ਆਪਣੇ ਟਰੈਕ 'ਚ ਰਹਿ ਕੇ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਨੱਪ ਕੇ ਲਾ ਜਾਓ। ਚੱਲ ਵੀ ਚੱਲ ਸ਼ੇਰਾ, ਵਧੀਆ ਵਧੀਆ।
ਹਾਂ, ਵਧੀਆ, ਵਧੀਆ, ਉਹਨੂੰ ਗਾਂਹ ਲੰਘ ਲੈਣ ਦੇ।
ਵਲੰਟੀਅਰ ਪਿੱਛੇ ਜਾ ਕੇ ਜਿਹੜੀਆਂ ਟਰਾਲੀਆਂ ਹਲੇ ਤੱਕ ਟਰੈਕਟਰ ਸਟਾਰਟ ਨਹੀਂ ਹੋਏ, ਉਹਨਾਂ ਨੂੰ ਕਹੋ ਜੀ ਸਟਾਰਟ।
ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਫੇਰ ਬਈ।
ਹਾਂਜੀ।
ਪਿੰਡ ਘਨੂਪੁਰ ਕਾਲੇ ਅੰਮ੍ਰਿਤਸਰ ਦੇ ਲਾਗੇ ਆ ਬਈ। ਘਨੂਪੁਰ ਕਾਲੇ, ਮਗਰ ਕੂਲਰ ਦਿਖਣ ਡਿਆ ਬਈ ਇਹਨਾਂ ਦਾ। ਸ਼ਾਬਾਸ਼ ਏ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਆ ਚੱਲਿਆ ਜੇ 3630 ਨਿਊ ਹਾਲੈਂਡ ਆ, ਇਹਦੇ ਮਗਰ ਤਿੰਨ ਪਈਆਂ ਜੇ ਬਈ। ਆ ਰੇਲ ਜਾਂਦੀ ਰੇਲ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਜ਼ਾਰਾਂ ਲੋਕ ਵੇਖਣ, ਵੇਖਣ ਨਾ ਦਿਓ। ਆ ਤਿੰਨ ਮੱਖਣ ਵਿੰਡੀ।
ਇਹ ਸਿਟੀ ਜ਼ੋਨ ਸ਼ਹਿਰੀ ਇਲਾਕੇ ਦੇ ਨਾਲ ਲੱਗਦੇ।
ਠੀਕ ਆ ਜੀ।
ਉਹਦੇ ਵਿੱਚ ਪਿੰਡ ਹੈ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। 20275, ਦੋ ਟਰੈਕਟਰ ਟਰਾਲੀਆਂ ਜੋੜ ਕੇ ਬਈ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਆ ਚੱਲੇ ਜੇ, ਠੀਕ ਆ ਜੀ। ਆ ਵੇਖੋ ਬਾਲਣ ਦੀਆਂ ਫੇਰ ਟਰੈਕਟਰ ਟਰਾਲੀਆਂ। ਆ ਵੇਰਕੇ ਵਾਲੇ ਆ ਗਏ ਬਈ, ਦੋ ਟਰੈਕਟਰ ਟਰਾਲੀਆਂ ਇੱਕ ਪਿੰਡ ਚੋਂ ਬਈ। ਸ਼ੇਅਰ ਕਰ ਦਿਓ ਵੱਧ ਤੋਂ ਵੱਧ, 200-300 ਬੰਦਾ ਵੇਖੇ ਮੇਰੇ ਵੀਰੋ। ਤੇ ਚੱਲੇ, ਤੁਹਾਡਾ ਦਿੱਤਾ ਮੀਡੀਆ ਸਾਡੇ ਕੋਲ ਇਹੀ ਆ ਬਾਈ। ਆ ਚੱਲੀਆਂ ਪੰਧੇਰਾਂ ਵਾਲੀਆਂ ਦੇ ਟਰੈਕਟਰ ਟਰਾਲੀਆਂ, ਫਾਰਮ ਟਰੈਕ 60।
ਆਪਣੇ
ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾ ਰਹੀਆਂ ਬਈ, ਨਿਕਲਦੀਆਂ ਹੋਈਆਂ ਸ਼ੰਭੂ ਮੋਰਚੇ ਨੂੰ ਬਾਈ।
ਇਹ ਜ਼ਿਲ੍ਹਾ ਅੰਮ੍ਰਿਤਸਰ ਤੋਂ ਵੱਡਾ ਕਾਫਲਾ ਸ਼ੰਭੂ ਬਾਰਡਰ ਲਈ ਜਿਹੜਾ
ਹਜ਼ਾਰਾਂ ਟਰੈਕਟਰ ਟਰਾਲੀਆਂ ਕਹਿ ਰਵਾਨਾ ਕਰਾਂਗੇ, ਹੋ ਗਿਆ ਬਈ। ਸੋ ਹਜੇ ਵੀ ਮਗਰ ਆ ਰਹੀਆਂ।
ਚਲੋ ਜੀ। ਵੀਰ ਮੇਰੇ ਬੈਗ
885, 885, ਵੱਧ ਤੋਂ ਬਈ ਸ਼ੇਅਰ ਕਰ ਦਿਓ ਬਈ। ਹਜੇ ਵੀ ਲਾਈਨ ਆ ਵੇਖੋ, ਜਿਵੇਂ ਤੁਹਾਨੂੰ ਦਿਖਾ ਰਿਹਾ, ਹਜੇ ਲਾਈਨ ਨਹੀਂ ਟੁੱਟ ਰਹੀ। ਆਹ ਵੇਖੋ, ਆਹ ਉੱਥੋਂ ਤੱਕ ਲਾਈਨਾਂ ਹੀ ਲਾਈਨਾਂ ਵਾ। ਠੀਕ ਆ, ਐ ਚੱਲ ਰਿਹਾ ਬਈ। ਚਲੋ ਵੀ ਚਲੋ, ਸ਼ਾਬਾਸ਼, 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 ਸ਼ਾਬਾਸ਼ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। 242 ਆ, ਇਹ 142 ਵੇਖਣ ਡਏ ਆ, 5000 ਬੰਦਾ ਚਾਹੀਦਾ। ਸ਼ੇਅਰ ਕਰੋ, ਵੇਖਣੋਂ ਨਾ ਹਟੋ ਮੇਰੇ ਵੀਰ। ਚਲੋ ਵੀ ਚਲੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਰਿਹਾ ਬਈ 900 ਕੈਫੇ ਲਿਖਿਆ DI। ਦੋ ਟਰੈਕਟਰ ਟਰਾਲੀਆਂ ਬਈ, ਦੋ ਟਰੈਕਟਰ ਟਰਾਲੀਆਂ, ਕਾਫਲਾ ਰਵਾਨਾ ਹੁੰਦਾ ਹੋਇਆ ਸ਼ੰਭੂ ਮੋਰਚੇ ਨੂੰ ਬਈ।
ਗੁਰਦਾਸ ਵਿਸ਼ੋਆ।
ਆ ਗੁਰਦਾਸ ਵਡੋਆ ਅਜਨਾਲੇ ਚੋਂ ਬਈ।
ਇਹ ਵੀ ਬਾਰਡਰ ਦਾ ਏਰੀਆ ਜੀ ਸਾਡਾ।
ਹਾਂ।
ਉਧਰੋਂ ਵੇਖ ਸਕਦੇ ਤੁਸੀਂ।
ਚਲੋ ਵੀ ਚਲੋ, ਸ਼ਾਬਾਸ਼। ਚਲੋ ਵੀ ਚਲੋ।
ਆ ਵੀ ਜਾਂਦੇ ਹੋਏ ਮਹਿੰਦਰਾ 285। ਆ ਆ ਰਿਹਾ ਟੇਕ ਸਿੰਘ ਝੰਡੇ। ਵੇਖ ਲਓ ਜਿੰਨਾ ਅਸੀਂ ਵਿਖਾ ਸਕਦੇ, ਕਿੰਨਾ ਸਮਾਂ ਲੱਗ ਗਿਆ ਰਫਾਲ ਰਵਾਨਾ ਕਰਦਾ ਹੋਇਆ। ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਦਾ ਕਾਫਲਾ ਸ਼ੰਭੂ ਮੋਰਚੇ ਨੂੰ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। ਸ਼ਾਬਾਸ਼ ਬਾਈ, ਸ਼ਾਬਾਸ਼। ਚਲੋ ਵੀ ਚਲੋ, ਵੱਡੇ ਪੱਧਰ ਤੇ। ਸ਼ਾਬਾਸ਼ ਭਾਈ ਮਹਿੰਦਰਾ, ਸ਼ਾਬਾਸ਼ ਭਾਈ, ਸ਼ਾਬਾਸ਼। ਅੱਗੇ ਆ ਰਿਹਾ ਨਿਊਜ਼ੀਲੈਂਡ ਰਫੜ। ਗਾਣਾ ਲੱਗਾ ਭਾਈ, ਵਿਕ ਗਿਆ ਕਹਿੰਦਾ ਇੰਡੀਆ ਦਾ ਮੀਡੀਆ। ਕਿਸਾਨ ਕਹਿੰਦਾ BBC ਤੇ ਛਾਏ ਹੋਏ ਨੇ। ਲੱਗਾ ਰਿਕਾਰਡ ਭਾਈ, ਸ਼ਾਬਾਸ਼ ਏ ਭਾਈ, ਸੋਨਾਲੀਕਾ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਜਾਂਦੇ ਹੋਏ ਭਾਈ, ਸ਼ੰਭੂ ਮੋਰਚੇ ਨੂੰ ਕਾਫਲਾ ਰਵਾਨਾ ਹੋਇਆ। ਸ਼ੰਭੂ ਮੋਰਚੇ ਨੂੰ ਹਜੇ ਵੀ ਭਾਈ ਲਾਈਨ ਟੁੱਟ ਨਹੀਂ ਰਹੀ, ਐਦਾਂ ਲਾਈਨ ਤੁਰੀ ਆਉਂਦੀ ਆ। ਹਜੇ ਵੀ ਲਾਈਨ ਤੁਸੀਂ ਵੇਖੋਗੇ ਉਹ ਮਗਰੋਂ ਤੱਕ ਹੈਗੀ ਆ। ਬਹੁਤ ਵੱਡੇ ਪੱਧਰ ਤੇ ਤੁਰਦਾ ਹੋਇਆ, ਲਾਈਨ ਪੂਰੀ ਜਾਂਦੀ ਹੋਈ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਧਰਲੇ ਪਾਸੋਂ ਵੀ ਵਿਖਾਲੀ ਜਾਊਂਗਾ। ਵੱਧ ਤੋਂ ਵੱਧ ਸ਼ੇਅਰ, ਆਹ ਲਾਈਨ ਚੱਲਦੀ ਹੋਈ। ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੀ ਜਾਇਓ, ਵੱਧ ਤੋਂ ਵੱਧ ਮੇਰੇ ਵੀਰ ਆ। 500 ਬੰਦਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਿੱਚ ਦਿਓ ਕੰਮ ਜਰਾ, ਠੀਕ ਆ। ਸਲੋ ਕਨੈਕਸ਼ਨ ਹੋ ਰਿਹਾ ਬਈ।
ਸਲੋ ਚਲੋ ਜੀ, ਸਲੋ ਚਲੋ ਜਦੋਂ।
ਹਾਂ, ਸਰਕਾਰ ਸਲੋ ਕਰਦੀ ਕਨੈਕਸ਼ਨ ਸਾਡਾ। ਠੀਕ ਹੈ, ਵੱਧ ਤੋਂ ਵੱਧ ਦੇ ਦਿਓ, ਲੈ ਜਾਓ, ਲੈ ਜਾਓ ਨੱਪ ਕੇ ਜਰਾ। 200 ਤੱਕ ਪਹੁੰਚਾ ਦਿਓ ਮੇਰੇ ਵੀਰ। ਹੋ ਗਿਆ 153, ਖਿੱਚ ਲਓ, ਖਿੱਚ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ। ਜਿੰਨਾ ਕੁ ਵਿਖਾ ਸਕਦੇ ਵਿਖਾਉਨੇ ਤੁਹਾਨੂੰ। ਕਾਫਲਾ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਏ ਬਈ, ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰ। ਸ਼ੰਭੂ ਬਾਰਡਰ ਤੋਂ, ਸ਼ੰਭੂ ਬਾਰਡਰ ਨੂੰ ਬਿਆਸ ਤੋਂ, ਬਿਆਸ ਤੋਂ ਕਾਫਲਾ ਰਵਾਨਾ ਹੁੰਦਾ ਹੋਇਆ ਮੇਰੇ ਵੀਰੋ। 160 ਹੋ ਗਏ, ਖਿੱਚ ਦਿਓ, ਕਰ ਦਿਓ ਸ਼ੇਅਰ। 264 ਹੋ ਗਏ ਮੇਰੇ ਵੀਰ, ਲੈ ਜਾਓ ਨੱਪ ਕੇ। ਨਿਊ ਹਾਲੈਂਡ 666 ਹੋ ਗਏ, 70 ਹੋ ਗਏ, 200 ਤੇ ਪਹੁੰਚਾ ਦਿਓ ਮੇਰੇ ਵੀਰ, ਖਿੱਚ ਦਿਓ, ਖਿੱਚ ਦਿਓ। ਫਾਰਮ ਟਰੈਕ 60 ਚੱਲ ਰਿਹਾ ਮੇਰੇ ਵੀਰ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਕੁ ਅਸੀਂ ਵਿਖਾ ਸਕਦੇ ਆਂ, ਓਨਾ ਤੁਹਾਨੂੰ ਵਿਖਾਲੀ ਜਾਣੇ ਆਂ। ਭਰਾਵੋ, ਅਸੀਂ ਵੀ ਜਾਣਾ। ਤੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਲੰਮੀ ਲਾਈਨ ਹੈ ਹਾਲੇ ਵੀ, ਜਿੰਨਾ ਕੁ ਤੁਹਾਨੂੰ ਵਿਖਾ ਸਕਦੇ ਵਿਖਾ ਦਿੱਤਾ ਬਈ।